ਕਈ ਵਾਰ ਕੋਈ ਐਸਾ ਮਿੱਤਰ ਮਿਲਦਾ ਕਹਿ ਲੈਂਦਾ ਗੈਨੇ ਜੀ ਫਲਾਣੇ ਦੀ 30 40 ਸਾਲ ਪਹਿਲੇ ਆਖੀ ਹੋਈ ਗੱਲ ਭੁੱਲਦੀ ਨਹੀਂ ਕਿਉਂ ਝੋਟ ਕਰ ਗਏ ਹੋ ਸਕਦਾ ਉਸਨੇ ਗੱਲ ਕੱਢੀ ਹੋਵੇ ਕੋਈ ਕੌੜਾ ਬਚਨ ਬੋਲਿਆ ਹੋਵੇ ਝੋਟ ਕਰ ਗਈ ਸਿਮਰਤੀ ਦਾ ਹਿੱਸਾ ਬਣ ਗਈ ਹੈ ਉਹ ਵੀ ਅੰਦਰ ਪਈ ਕੁਝ ਸੁਣਿਆ ਸੀ ਸੁਣ ਕੇ ਬਿਸਮਾਦਤਾਰੀ ਹੋਇਆ ਬੜੀ ਖੁਸ਼ੀ ਮਿਲੀ ਆਨੰਦ ਮਿਲੇਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਕੁਝ ਸੁਣਿਆ ਸੀ ਤੇ ਚੋਟ ਬੜੀ ਲੱਗ ਗਈ ਐਸਾ ਬੋਲ ਸੀ ਕੋਈ ਬੜੀ ਚੋਟ ਲੱਗੀ ਬੜਾ ਦੁੱਖ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਗਿਆ زبان نے کچھ کھادہ سے یہ کھا کے بڑا عجیب و غریب سવાદ آیا بڑا ہی رس آیا سمرتی دا حصہ بن جاندے پر ایسی کوئی چیز منہ چ پائی زہر تو بھی کوڑے بالکل پھکے بالکل بے سواعدے ਉਸ ਨਾਲ ਇਹ ਇੱਕ ਆਗਾਤ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ। ਅਜੋਕੇ ਸੈਂਟਿਸਟ ਕਹਿੰਦੇ ਪੈਨੇ ਨਾਸਕਾ ਜੋ ਸੁੰਘਦੀ ਹੈ ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ ਇੰਜ ਕਹਿੰਦੇ ਹਨ। ਅਜੋਕੇ ਵਿਗਿਆਨਕ ਅੱਜ ਦਾ ਵਿਗਿਆਨ ਐਸਾ ਕਹਿੰਦਾ ਹੈ। ਕੁਝ ਸੁਗੰਧ ਜੇ ਨੂੰ ਸੁੰਘਦਿਆਂ ਬੜਾ ਰਸ ਆ ਗਿਆ ਨਾਸ ਕਹਦੇ ਰਾਹੀਂ ਬੜਾ ਰਸ ਮਿਲ ਗਿਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਛਾਪ ਜ਼ਿਆਦਾ ਪੈ ਜਾਂਦਾ ਹੈ ਇੰਜ ਕਹਿੰਦੇ ਕਿਸ ਆਧਾਰ ਤੇ ਕਹਿੰਦੇ ਨੇ ਉਹ ਤੇ ਉਹਨਾਂ ਦੀ ਖੋਜ ਹੈ ਪਰ ਕਹਿਣ ਲੱਗ ਪਏ ਪਰ ਭਿਆੰਕਰ ਕੋਈ ਦੁਰਗੰਧ ਲੰਗਿਆਂ ਕਿਸੇ ਪਾਸੋਂ ਬੜੀ ਭयंकर ਦੁਰਗੰਧ ਲਖਤੇ ਕਪੜਾ ਦੇਣ ਨੂੰ ਜੀ ਕੀਤਾ ਉਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦੀ ਹੈ ਔਰ ਕਦੇ ਕਦਾਂ ਜਦ ਧਿਆਨ ਅੰਦਰ ਜਾਂਦਾ ਹੈ ਉਹ ਸੁਗੰਧ ਦੁਰਗੰਧ ਯਾਦ ਆਉਂਦੀ او مٹھے بال اور کدی ہوئی گال یاد آ جان دیئے پامے تیس سال پہلے کسے نے گال کر پامے تیس سال پہلے سن کے انند آیا سی یاد آ جان دیئے او درش جو ویخ کے بڑا رس ملیا یا ویخ کے بڑا سیم پیدا ہو گیا پامے بھی تیس سال چالی سال پرانا ਜਦ ਵੀ ਕਦੇ ਧਿਆਨ ਅੰਦਰ ਜਾਂਦਾ ਹੈ ਯਾਦ ਆ ਜਾਂਦਾ ਉਸ ਪਾਸੇ ਧਿਆਨ ਉਸ ਸਿਮਰਤੀ ਦੀ ਤਰਫ ਜਦ ਧਿਆਨ ਜਾਂਦਾ ਹੈ ਯਾਦ ਆ ਜਾਂਦਾ ਇਸੇ ਤਰ੍ਹਾਂ ਛੁਇਆ ਕਿਸੇ ਨੂੰ ਬਹੁਤ ਕੋਮਲ ਬੜਾਈ ਕੋਮਲ ਸਪਰਸ਼ਤਾ ਖਲੜੀ ਦਾ ਰਸ ਹੈ ਕਿਸੇ ਮਿੱਤਰ ਨੂੰ ਗੱਲ ਨਾਲ ਲਾਇਆ ਪੁੱਤਰ ਨੂੰ ਗੱਲ ਨਾਲ ਲਾਇਆ ਸਪਰਸ਼ਤਾ ਸੁਖ ਮਿਲਿਆ ਰਸ ਮਿਲਿਆ ਉਹ ਵੀ ਸਿਮਰਤੀ ਦਾ ਹਿੱਸਾ ਬਣ ਗਿਆ ਪਰ ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ ਇੱਕਦਮ ਹੱਥ ਜਲ ਗਿਆ ਅਚਨ ਚਾਲੇ ਪੈ ਗਏ ਤੇ ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਅੰਦਰ ਛਾਪ ਬਣ ਜਾਂਦਾ ਜਦ ਵੀ ਕਦੀ ਧਿਆਨ ਉਸ ਕੋਨੇ ਚ ਜਾਂਦਾ ਹੈ ਜਿਵੇਂ ਹੱਥ ਜਲਿਆ ਸੀ ਯਾਦ ਆ ਜਾਂਦਾ ਹੈ ਪਾਵੇਂ 30 ਸਾਲ ਪਹਿਲੇ ਜਲਿਆ ਸੀ ਪਾਵੇਂ 20 ਸਾਲ ਪਹਿਲੇ ਜਲਿਆ ਸੀ ਛੁਏ ਬੜਾ ਕੋਮਲ ਛੁਏ ਸਪਰਸ਼ ਕੀਤਾ ਹੈ ਬੜਾ ਰਸ ਮਿਲੇ ਉਹਦੀ ਵੀ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਜਦ ਵੀ ਕਦੀ ਧਿਆਨ ਉਸ ਕੋਨੇ ਚ ਜਾਂਦਾ ਹੈ ਉਹ ਘਟਨਾ ਯਾਦ ਆ ਜਾਂਦੀ ਪਰ ਛੋਇਆ ਤੇ ਹੱਥ ਜਲ ਗਏ ਹੱਥ ਜਲ ਗਏ ਤਿੰਨ ਸਾਲ ਪਹਿਲੇ ਮੈਨੂੰ ਲੋਹ ਲੱਗ ਗਈ ਬਹੁਤ ਗਰਮ ਜੋਂ ਦਾ ਮੈ ਇਹ ਨਾ ਸੀ ਇਹ ਰਾਜਸਥਾਨ ਦੇ ਚ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ ਮੋਰ ਵੀ ਮਰਨ ਲੱਗ ਪਏ ਸਨ 4-500 ਮੋਰ 3 ਸਾਲ ਪਹਿਲੇ ਇਕੱਠੇ ਹੀ ਮਰ ਗਏ। ਬਾਰਸ਼ਾਂ ਹੋਈਆਂ ਨਾ 2-3 ਸਾਲ ਤੇ ਪਹਾੜਾਂ ਦੇਤੇ ਜਿਹੜੇ ਝਰਨੇ ਸਨ ਸਰੋਵਰ ਸਨ ਸੁੱਕ ਗਏ। ਰਾਜਸਥਾਨ ਗਵਰਨਮੈਂਟ ਚਿੰਤਾ ਚ ਪਈ ਤੇ ਮੌਰ ਸਾਰੇ ਹੀ ਮਰ ਜਾਂਦੇ। ਫਿਰ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਨਾ ਉਹ ਅੱਗੇ ਆਈਆਂ। ਟੈਂਕਰਾਂ ਦੇ ਰਾਹੀਂ ਪਾਣੀ ਯਤਨਾ ਦੇ ਨਾਲ ਉੱਪਰ ਪੁਚਾਣਾ ਸ਼ੁਰੂ ਕੀਤਾ ਪਹਾੜ ਦੇ ਕੋਲ ਨੂੰ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪੁਚਾਇਆ ਜਿੱਥੇ ਜਿੱਥੇ ਸਰੋਵਰ ਸੰ ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੀਂ ਉੱਪਰ ਪੁਚਾਇਆ ਚੁੱਕੇ ਹਰ ਧਾਰਮਿਕ ਸੰਸਥਾ ਅੱਗੇ ਆਈ ਇਦੋਂ ਫਿਰ ਹਿਰਨ ਮਰੇ ਕਿਧਰੇ ਸੈਰ ਕਰਦੇ ਆ ਮੈਂ ਵੀ ਦੇਖ ਲੈ ਤੋ ਪਾ ਰੋ ਅਮੇਰਾ ਪਤੀਜ ਮੇਸ਼ੀ ਜੀਪ ਭਰ ਲੈਂਦੇ ਸੀ ਕਾਦੀ ਪਰ ਇਸ ਤੋਂ ਇਲਾਵਾ ਹੋਰ ਜੋ ਹਿਰਨ ਖੰਦੇ ਨੇ ਜੀਪ ਲੱਦ ਲੈਂਦੇ ਸੀ ਉੱਪਰ ਚਲੇ ਜਾਂਦੇ ਸੀ ਜਿੱਥੇ ਤੱਕ ਜੀਪ ਜਾ ਸਕਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ-ਉੱਥੇ ਖੜੇ ਰਦੇ ਸੀ ਤੇ ਵਿਚਾਰੇ ਹਿਰਨ ਰਜ਼ਕ ਦੀ ਤਲਾਸ਼ ਲੈ ਇੱਕ ਦਿਨੇ ਦ੍ਰਿਸ਼ ਮੈਂ ਦੇਖਣ ਲੱਗ ਪਿਆ ਮੈਂ ਕਿ ਹੁਣ ਤਾਂ ਹੀ ਜਾਣਾ ਇਹ ਸਾਰਾ ਖਾ ਲੈਣਗੇ ਦੇਖਦੇ ਲੋ ਬੜੀ ਚਲ ਰਹੀ ਸੀ ਗਰਮੀ ਬੜੀ ਹੈਗਾ ਸੀ ਬਾਵੇਂ ਸ਼ਾਮ ਦਾ ਵਕਤ ਬੈਠਾ ਮੈਂ ਦਰਖਤ ਦੇ ਥੱਲੇ ਘਰ ਆਂਦਿਆ ਲੋਲਕ 15 ਵੇ ਦਿਨ ਤੇ ਫਿਰ ਮੈਂ ਮੰਜੇ ਤੋਂ ਉੱਠੀ ਨਹੀਂ ਸੀ ਇਲਾਜ ਚੱਲਦਾ ਰਹੇ ਉਹ ਜਿਹੜੇ ਲੱਗੇ ਲੋਹ ਭਾਵੇਂ 3 ਸਾਲ ਪਹਿਲੇ ਲੱਗੇ ਸਿਮਰਤੀ ਦਾ ਹਿੱਸਾ ਬਣ ਗਏ ਹੰਗ ਬਣ ਗਏ ਜਦ ਵੀ ਕਦੀ ਧਿਆਨ ਉਸ ਕੋਨੇ 'ਚ ਜਾਂਦਾ ਹੈ ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੀ ਉਹ ਦਰਖਤ ਉਹ ਹਿਰਨਾ ਦਾ ਦ੍ਰਿਸ਼ ਯਾਦ ਆ ਜਾਂਦਾ ਹੈ ਉਹ ਨਹੀਂ ਦੇ ਇਹ ਗੱਲ ਪੂਰੀ ਪਕੜੇ ਚ ਆਪ ਜੀ ਦੀ ਆ ਗਈ ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚੱਲਦੀਆਂ ਮੂਲ ਰੂਪ ਦੇ ਚ ਹੁਣ ਮੈਂ ਇਤਨਾ ਕਹਿ ਰਿਹਾ ਕੁਝ ਵੇਖਿਆ ਸੀ ਕੁਝ ਸੁਣਿਆ ਸੀ ਕੁਝ ਚਖਿਆ ਸੀ ਕੁਝ ਸੁੰਘਿਆ ਸੀ ਕੁਝ ਸਪਰਸ਼ ਕੀਤਾ ਸੀ ਝੋਟ ਬੜੀ ਲੱਗ ਸਹਿਮ ਬੜਾ ਪੈਦਾ ਦੁੱਖ ਬਹੁਤ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦਾ ਹੈ। ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ ਪਿੱਛੇ ਰੱਖ ਦਿੱਤੀ ਜਾਂਦੀ ਹੈ। ਉਹ ਵੇਖਿਆ ਸੀ, ਸੁਣਿਆ ਸੀ, ਚਖਿਆ ਸੀ, ਸਪਰਸ਼ ਕੀਤਾ ਸੀ, ਸੁੰਘਿਆ ਸੀ। ਰਸ ਬੜਾ ਮਿਲਿਆ। ਸੁੱਖ ਬੜਾ ਮਿਲਿਆ। ਆਨੰਦ ਆਇਆ। ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਿੰਦੀ ਏ ਮਿੱਠਦੀ ਨਹੀਂ ਧਾਰਮਿਕ ਅਨਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ ਇੱਕ ਜਨਮ ਦੀਆਂ ਨਹੀਂ ਕਿਉਂਕਿ ਕਰੋੜਾ ਜਨਮਾਂ ਦੇ ਚ ਕਦੀ ਦੁੱਖ ਭੋਗਦੇ ਰਹਿਆ ਕਦੀ ਸੁਖ ਕਦੀ ਦਿਨ ਦੇ ਚ ਜੀਉਂਦੇ ਰਹਿਆ ਕਦੀ ਰਾਤ ਦੇ ਚ ਕਦੀ ਹੱਸਦੇ ਰਹਿਆ ਕਦੀ ਰੋਂਦੇ ਰਹੇ ਕਦੀ ਦੁਖੀ ਕਦੀ ਸੁਖੀ ਇਤੇ ਨਾਲ ਚੱਲਦਾ ਹੈ ਜੇ ਜ਼ਿੰਦਾ ਹਾਂ ਤਾਂ ਰਾਤ ਦੇ ਵਿੱਚ ਵੀ ਜੀਣਾ ਪਏਗਾ ਦਿਨ ਦੇ ਵਿੱਚ ਵੀ ਜੀਣਾ ਜੀਵਨ ਚੱਲ ਰਿਹਾ ਹੈ ਤਾਂ ਦੁੱਖਾਂ ਚ ਵੀ ਜੀਣਾ ਪਏਗਾ ਸੁੱਖਾਂ ਚ ਵੀ ਜੀਣਾ ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦੀ ਪਿੰਜ ਕਹਿ ਲੋ ਫਾਇਲਾਂ ਦਾ ਅੰਬਾਰ ਲਗਿਆ ਪਿਆ ਕਰੋੜਾਂ ਜਨਮਾਂ ਅੰਦਰ ਇਤਨੇ ਸਿਮਰਤੀ ਪਈ ਹੈ ਕੁਝ ਸਰਦਪੁਰਸ਼ ਕੁਝ ਮਹਾਪੁਰਸ਼ ਇਹਨਾਂ ਕਰੋੜਾਂ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ ਚਲੋ ਤੋ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾ ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਦ ਭਗਤ ਉਹ ਕਹਿੰਦੇ ਨੇ ਨਬੂ ਤੇ ਹੇਚ ਨਿਸ਼ਾਨ ਆਜ਼ੇ ਜ਼ਮੀਨੋ ਆਸਮਾ ਕੇ ਸ਼ੌਕੇ ਯਾਦੇ ਤੋਂ ਅਵਰਦ ਦਰਵਜੋਦ ਮਰਾਂ اے ਪ੍ਰਭੂ اے ਪਰਮਾਤਮਾ ਇਸ ਸਰੀਰ ਦੇ ਇੱਥੇ ਮੈਂ ਨਹੀਂ ਸੀ ਸਿਰਫ ਸਰੀਰ ਹੀ ਨਹੀਂ ਇਸ ਤਰ੍ਹਾਂ ਦਾ ਸੰਸਾਰ ਵੀ ਨਹੀਂ ਸੀ ਮੈਂ ਤੇ ਉਦੋਂ ਦਾ ਤੇਰੀ ਤਲਾਸ਼ ਦੇ ਚਾਂ ਤੇਰੀ ਤਲਾਸ਼ ਦੇ ਚਾਂ ਹੁ ਤੂੰ ਸਹੀ ਆਖੋਗੇ ਤਲਾਸ਼ ਤੇ ਸਿਰਫ ਮਨੁੱਖੀ ਜਨਮ ਦੇ ਚ ਹੋ ਸਕਦੀ ਹੈ ਸੁਖ ਪਸ਼ੂ ਨੂੰ ਵੀ ਚਾਹੀਦਾ ਹੈ ਦੁੱਖ ਪਸ਼ੂ ਦੇ ਵੀ ਮੰਗ ਨਹੀਂ ਹੈ ਦੁੱਖ ਤਾਂ ਉਹ ਵੀ ਭਜਦਾ ਹੈ ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ ਮੌਤ ਜ ਪਸ਼ੂ ਨੂੰ ਵੀ ਨਹੀਂ ਚਾਹੀਦੀ ਮੌਤ ਦੇ ਡਰ ਤੋਂ ਉਹ ਵੀ ਭਜਦਾ ਹੈ ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁਖ ਹੈ ਸੁਖ ਦੀ ਮੰਗ ਹੀ ਪਰਮਾਤਮਾ ਦੀ ਮੰਗ ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਕਿਉਂਕਿ ਪਰਮਾਤਮਾ ਪਰਮ ਜੀਵਨ ਹੈ ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਪਰਮਾਤਮਾ ਸੁਖ ਹੈ ਤੇ ਪਰਮ ਸੁਖ ਹੈ ਇਸ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਨੇ ਇਹ ਵੀ ਮੈਂ ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ ਬਾਵੇਂ ਤ੍ਰਿਗਤ ਦੇ ਜੀਵਨ ਹੋਵੇ ਕਿਸੇ ਦਾ ਜੀਵਣਾ ਤੇ ਉਹ ਵੀ ਚਾਹੁੰਦਾ ਹੈ ਜੀਵਣਾ ਤੇ ਸੱਪ ਵੀ ਚਾਹੁੰਦਾ ਹੈ ਉਹ ਵੀ ਦੇਖਦਾ ਇਧਰ ਖਤਰਾ ਹੈ ਤਾਂ ਉਹ ਮੋੜ ਕੇ ਭੱਜਦਾ ਹੈ ਜੀਵਣਾ ਤੇ ਸੂਰ ਵੀ ਚਾਹੁੰਦਾ ਹੈ ਜਦੋਂ ਉਹ ਦੇਖਦਾ ਹੈ ਮੈਨੂੰ ਪਕੜਨ ਲੱਗੇ ਨੇ ਉਹ ਵੀ ਭੱਜਦਾ ਹੈ ਤ੍ਰਿਗਤ ਤੋਂ ਤ੍ਰਿਗਤ ਜੋ ਨਹੀਂ ਵੀ ਜੀਵਣਾ ਚਾਹਦੀ ਹੈ ਜੀਵਨ ਦੀ ਲਾਲਸਾ ਹੈ ਪ੍ਰਮਾਤਮਾ ਦੀ ਲਾਲਸਾ ਹੈ ਕਿਉਂਕਿ ਪ੍ਰਮਾਤਮਾ ਪਰਮ ਜੀਵ ਹੈ ਪਰਮ ਜੀਵ ਸੁਖ ਦੀ ਚਾਹਤ ਹੈ ਪ੍ਰਮਾਤਮਾ ਦੀ ਚਾਹਤ ਹੈ ਕਿਉਂਕਿ ਪ੍ਰਮਾਤਮਾ ਪਰਮ ਸੁਖ ਹੈ ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਹੈ ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਹੈ ਜਿੱਥੇ ਜਿੱਥੇ ਉਹ ਸੁਖ ਦੀ ਕਲਪਨਾ ਕਰਦਾ ਹੈ ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁਖ ਨਹੀਂ ਮਿਲਦਾ ਤੇ ਜਿੱਥੇ ਸੁਖ ਹੈ ਤਲਾਸ਼ ਨਹੀਂ ਕਰਦਾ ਕੋਝ ਨਹੀਂ ਕਰਦਾ ਬਾਇ ਨਹੀਂ ਕਰਦਾ ਮੈਂ ਫੇਰ ਦੋਰਾਮਾ ਸੁਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ ਜਿਨ੍ਹਾਂ ਜਿਨ੍ਹਾਂ ਨਾਲ ਸੁਖ ਦੀ ਇੱਛਾ ਜੋੜਦਾ ਹੈ ਅਗਰ ਉਹ ਮਿਲ ਵੀ ਜਾਏ ਤਾਂ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁਖ ਨਹੀਂ ਮਿਲਦਾ ਸੁਖ ਜਿੱਥੇ ਹੈ ਉਥੇ ਤਲਾਸ਼ ਨਹੀਂ ਹੈ ਜੀਵਨ ਦਰ ਜੀਵਨ ਚਲਦਾ ਹੈ ਤੋਂ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ ਹਰ ਜੀਵਨ ਦੇ ਵਿੱਚ ਮੇਰਾ ਜੀਵਨ ਤੇ ਚਾਹੀਦਾ ਸੀ ਸੁੱਖ ਤੇ ਚਾਹੀਦਾ ਸੀ ਜੋ ਕੁਝ ਨੰਦ ਲਾਲ ਕਹਿ ਰਹੇ ਨੇ ਇੱਕ ਸੂਫੀ ਵੀ ਕਹਿੰਦਾ ਉਹਦੇ ਕਹਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ ਬਾਰ ਦੇ ਜਨਮ ਨੂੰ ਮੰਨਦੇ ਨੇ ਕਹਿੰਦੇ ਜੋ ਇਨਾਂ ਦੇ ਸ਼ਮਸ ਤਬਰੇ ਸਭ ਤੋਂ ਅਗਰ ਸਰ ਹੈ ਸਭ ਤੋਂ ਅੱਗੇ ਹੈ ਉਹ ਕਹਿੰਦਾ ਆਦਮ ਨਾ ਬੋਦੋ ਮਨ ਬੋਦਮ ਐ ਖੁਦਾਵੰ ਤਾਲਾ ਇਸ ਤਰ੍ਹਾਂ ਦੇ ਮਨੁੱਖ ਤੋਂ ਨਹੀਂ ਬਣਾਏ ਸਨ ਪਰ ਮੈਂ ਤੇ ਉਦੋਂ ਵੀ ਸੀ ਅਜੇ ਮਨੁੱਖ ਦਾ ਢਾਂਚਾ ਤੋਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਹਾਂ ਪਰ ਫਿਰ ਵੀ ਮੈਂ ਤੇ ਹੈ ਸੀ ਆ ਦਮ ਨਾ ਬੋਦੋ ਮਨ ਬੋਧਮ ਹਵ ਵਾਹਨਾ ਬੋਦੋ ਮਨ ਬੋਧਮ ਹਵਵਾ ਕਹਿੰਦੇ ਨੇ ਮਾਇਆ ਇਹ ਮਾਇਆ ਰੂਪੀ ਛਲ ਰੂਪੀ ਤੋਂ ਸੰਸਾਰ ਵੀ ਨਹੀਂ ਬਣਾਇਆ ਸੀ ਮਾਇਆ ਦਾ ਅਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜਦੇ ਚ ਨਾ ਹੋਵੇ ਪ੍ਰਭਾਵਤ ਵੀ ਕਰੇ ਤੇ ਪਕੜਦੇ ਚ ਨਾ ਆਵੇ ਜਿਵੇਂ ਹਵਾ ਨੂੰ ਮੁਠੀ ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁਠੀ ਦੇ ਚ ਇਸ ਤਰ੍ਹਾਂ ਸੰਸਾਰ ਦੀ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ ਮੁਠੀ ਦੇ ਚ ਨਿਕਲ ਜਾਂਦੀ ਮੁਠੀ ਚ ਰਹਿੰਦੀ ਇਹਨੂੰ ਕਹਿੰਦੇ ਨੇ ਮਾਇਆ ਮਾਈ ਮਾਇਆ ਛਲ ਤ੍ਰਿਣੁ ਕੀ ਅਗਨ ਮੇਗ ਕੀ ਛਾਇਆ ਗੋਬਿੰਦ ਭਜਨ ਬਿਨ ਹੜਕਾ ਅਜਲ ਐਸ ਵਾਸੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ ਠੀਕ ਹੈ اے ਪ੍ਰਭੂ ਸੰਸਾਰ ਦੇ ਇਤੇ ਬੜੀਆਂ ਠਗੀਆਂ ਚਲਦੀਆਂ ਨੇ ਔਰ ਬੜੇ ਠੱਗ ਨੇ ਪਰ ਤੂੰ ਸਭ ਤੋਂ ਵੱਡਾ ਠੱਗ ਹੈ ਇੰਜ ਕਹਿ ਦਿੱਤਾ ਹਰ ਠੱਗ ਜਗ ਕੋ ਠਗੌਰੀ ਲਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਹਰ ਠੱਗ ਬੜਾ ਵੱਡਾ ਠੱਗ ਹੈ ਤੂੰ ਐ ਮਾਇਆ ਬੜਾ ਕੇ ਤੋ ਸਾਨੂੰ ਛਲ ਲਿਆ ਪਰਮ ਸੁਖ ਤੋਂ ਅਸੀਂ ਵਾਂਝੇ ਰਹੇ ਪਰਮ ਜੀਵਨ ਤੋਂ ਅਸੀਂ ਵਾਂਝੇ ਰਹੇ ਐਨਾ ਵਿਖੜਾ ਪਰਛਾਤਾ ਪਾਇਆ ਪਾਇਆ ਹੱਲ ਨਹੀਂ ਆਉਂਦਾ ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰ ਕਿੰਚਤ ਪ੍ਰੀਤ ਨਾ ਉਪਜੇ ਜਨ ਕੋ ਜਨ ਕਹਾ ਕਰੇ ਬੇਚਾਰੇ ਕੀ ਕਰੀਏ ਐਸਾ ਤੋਂ ਪਰਛਾ ਪਾਇਆ ਹੱਲ ਨਹੀਂ ਆਉਂਦਾ ਹੱਲ ਨਹੀਂ ਆਉਂਦਾ ਔਰ ਬਲਚੇਚੀ ਬੰਦਾ ਉਲਝ ਕੇ ਰਹਿ ਜਾਂਦਾ ਹੈ ਸੰਸਾਰ ਦੇ ਚ ਉਲਝ ਕੇ ਰਹਿ ਜਾਂਦਾ ਹੈ ਪਰਿਵਾਰ ਦੇ ਚ ਉਲਝ ਕੇ ਰਹਿੰਦਾ ਹੈ ਸੰਸਾਰ ਦੀਆਂ ਸਮੱਸਿਆਵਾਂ ਦੇ ਚ ਫਸ ਕੇ ਰਹਿ ਜਾਂਦਾ ਹੈ ਹਰ ਠੱਗ ਜਗ ਕੋ ਠਗਾਉਰੇ ਐ ਐਸਾ ਕਵੀਲ ਨੇ ਕਿ ਇਸਲਾਮ ਇਸ ਨੂੰ ਕਹਿੰਦੇ ਨੇ ਹਵਾ ਰੱਬ ਨੇ ਹਵਾ ਖੜਾ ਕੀਤਾ ਹੈ ਬੰਦਾ ਇਸੇ ਚ ਫਸ ਕੇ ਰਹਿ ਜਾਂਦਾ ਹੈ ਪਰ ਸ਼ਮਸ ਤਵਰੇਜ਼ ਕਹਿੰਦਾ ਹੈ اے ਖੁਦਾ ਮੈਂ ਤੇਰੇ ਹਵੇ ਤੋਂ ਵੀ ਪੁਰਾਣਾ ਅੱਜ ਦਾ ਨਹੀਂ ਹਵਾ ਨਾ ਬੋਦੋ ਮਨ ਬੋਦਮ ਇਹ ਕਸ ਨਾ ਬੋਦੋ ਮਨ ਬੋਦਮ ਮਨ ਆਸ਼ਿਕੇ ਦੇ ਰੀ ਨਾਮ ਇਹ ਜੋ ਮੈਂ ਅੱਖਾਂ ਨਾਲ ਦੇਖਦਾ ਇਹ ਕੁਝ ਵੀ ਨਹੀਂ ਸੀ ਮੈਂ ਹੈ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ ਮਨ ਆਸ਼ਕ ਹੈ ਦੇ ਰੀਨਾ ਮੈਂ ਬਹੁਤ ਪੁਰਾਣਾ ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਕਾਂ ਤੇਰੀ ਤਲਾਸ਼ ਦੇ ਜੀਵਨ ਕਿਸ ਤਰ੍ਹਾਂ ਦਾ ਵੇਸੇ ਦ੍ਰਿਸ਼ ਅਦ੍ਰਿਸ਼ ਜੀਵਨ ਨੂੰ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਪਰਮਾਤਮਾ ਹੈ ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ ਪਰਮ ਸੁਖ ਪਰਮਾਤਮਾ ਹੈ ਪਰਮ ਖੇੜਾ ਚਾਹੀਦਾ ਸੀ ਜਿਹਦੇ ਚ ਮੁਰਝਾਣਾ ਨਾ ਹੋਵੇ ਤੋ ਪਰਮ ਖੇੜਾ ਤੇ ਪਰਮਾਤਮਾ ਹੈ ਇੰਜ ਕੈ ਲੋ ਮੰਗਤੇ ਹਰ ਇੱਕ ਦੀ ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ ਪਰ ਇੱਕ ਬੁਲੇਖਾ ਪੈ ਜਾਂਦਾ ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਉੱਥੇ ਨਹੀਂ ਉੱਥੋਂ ਨਹੀਂ ਮਿਲਦਾ ਇਹ ਪਰਮ ਸੁਖ ਉੱਥੋਂ ਨਹੀਂ ਮਿਲਦਾ ਇਹ ਪਰਮ ਜੀ ਲਬਦਾ ਰਿਹਾ ਹੈ ਕਹਿੰਦੇ ਆਬੇ ਹਯਾਤ ਨੂੰ ਸਿਕੰਦਰ ਵੀ ਮਰਾਨਾ ਰਸਾਇਣ ਬਣਾਉਂਦੇ ਰਹੇ ਨੇ ਭਾਰਤ ਦੇ ઋષਿ ਮੁਨੀ ਵੀ ਔਰ ਕਾਇਆ ਕਲਪ ਕਰਦੇ ਰਹੇ ਨੇ ਕਾਇਆ ਨੂੰ ਕਲਪ ਕਰਨ ਦਾ ਮਤਲਬ ਇਹ ਹੈ 80 ਸਾਲ ਦਾ ਹੁਣ ਬੁੱਢਾ ਇਹਨੂੰ ਕਲਪ ਕਰਨਾ ਤੇ ਫਿਰ 25 26 ਸਾਲ ਦੇ ਜਵਾਨ ਬਣ ਜਾਏ ਇਹਨੂੰ ਕਹਿੰਦੇ ਨੇ ਕਾਇਆ ਨੂੰ ਕਲਪ ਕਰਨਾ ਔਰ ਕਈ ਵਾਰ ਇਕਾਇਆ ਕਲਪ ਕੀਤੀ ਜਾ ਸਕਦੀ ਹੈ ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ઋષਿ ਮੁਨੀ ਕਰਦੇ ਰਹੇ ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ ਲੱਭਦੇ ਰਹੇ ਨੇ ਰਸਾਇਣ ਬਣਾਉਂਦੇ ਰਹੇ ਨੇ ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਨਾ ਮਰੇ ਅੱਜ ਦੇ ਸਾਇੰਟਿਸਟ ਵੀ ਯਤਨ ਪੈ ਕਰਦੇ ਨੇ मनुख 300 400 ਸਾਲ ਤੱਕ ਜ਼ਿੰਦਾ ਰਹਿ ਸਕੇ। ਲੱਭਦੇ ਪੈਣੇ, ਕੋਸ਼ਿਸ਼ ਪੈ ਕਰਦੇ। ਯਤਨ ਪੈ ਜੁਟਾਉਂਦੇ। ਸਦੀਵੀ ਜੀਵਨ ਦੀ ਪਿਆਸ மனுਖ ਦੇ ਅੰਦਰ ਬੜੀ ਪਰਬਲ ਹੈ। ਸਦੀਵੀ ਸੁਖ ਦੀ ਤਲਬ மனுਖ ਦੇ ਅੰਦਰ ਬੜੀ ਪਰਬਲ ਹੈ। ਤੇ ਹੁਣ ਮੈਂ ਫਿਰ ਅਰਜ਼ ਕਰਾਂ ਸਦੀਵੀ ਜੀਵਨ ਪਰਮਾਤਮਾ ਹੈ। ਸਦੀਵੀ ਸੁਖ ਪਰਮਾਤਮਾ ਹੈ, ਬਾਕੀ ਨਹੀਂ। ਕਦਰੇ ਵੀ ਨਹੀਂ ਹੈ ਇਹ ਮੰਗ ਠੀਕ ਹੈ ਮੰਗ ਦੀ ਪੂਰਤੀ ਦਾ ਸਾਧਨ ਗਲਤ ਹੈ ਸਾਧਨ ਗਲਤ ਹੈ ਜਿਵੇਂ ਪਟਨਾ ਸਾਹਬ ਹੈ ਪੂਰਬ ਦੀ ਤਰਫ ਤੇ ਮੈਂ ਚੱਲ ਪਾਵਾਂ ਪੱਛਮ ਦੀ ਤਰਫ ਪਰ ਬੜੀ ਤੇਜ਼ੀ ਨਾਲ ਚਲਾਂ ਔਰ ਆਖਾਂ ਤੇਜ਼ ਤੇਜ਼ ਚਲਾਂ ਤਾਂ ਕਿ ਛੇਤੀ ਪਹੁੰਚ ਜਾਵਾਂ ਜਿਤਨਾ ਤੇਜ਼ੀ ਨਾਲ ਚੱਲਾਂਗਾ ਉਤਨਾ ਹੀ ਦੂਰ ਹੋ ਜਾਵਾਂ ਕਿਉਂਕਿ ਉਸ ਦਿਸ਼ਾ 'ਚ ਹੈ ਹੀ ਨਹੀਂ ਜਿਸ ਦਿਸ਼ਾ 'ਚ ਹੈ ਹੀ ਨਹੀਂ ਮੈਂ ਉਸ ਦਿਸ਼ਾ ਦੇ 'ਚ ਦੌੜ ਰਿਹਾ ਹਾਂ ਭੱਜ ਰਿਹਾ ਹਾਂ ਜਿਤਨਾ ਭੱਜਾਂਗਾ ਜਿਤਨਾ ਥੋੜਾਂਗਾ ਥੱਕਾਂਗਾ ਟੁੱਟਾਂਗਾ ਪਹੁੰਚਾਂਗਾ